ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਵਲੌਗ। ਕਾਫੀ ਦਿਨ ਹੋ ਗਏ ਸੀਗੇ ਵਲੌਗ ਨਹੀਂ ਆ ਰਿਹਾ ਸੀਗਾ, ਇੱਕ ਦੋ ਪ੍ਰੋਬਲਮ ਹੋਣ ਕਰਕੇ। ਇੱਕ ਤਾਂ ਦੇਖੋ, ਮੈਨੇ ਪਰਸੋਂ ਚੌਥੇ ਵੀਡੀਓ ਪਾਈ ਸੀਗੀ ਇਨਫੋਰਮੇਸ਼ਨ ਵਾਲੀ, ਹੈ ਨਾ, ਵੀ ਜਿਹੜੀ ਪਹਿਲ ਸਕੀਮ ਵਾਲੀ ਸੀਗੀ ਵੀਡੀਓ, ਉਹ ਪਾਈ ਸੀਗੀ ਮੈਨੇ। ਤੇ ਉਹ ਮੇਰੇ ਪਾਉਣ ਦਾ ਮਕਸਦ ਇਹੀ ਸੀਗਾ ਕਿ ਚਲੋ ਹੈ ਨਾ, ਸਿਲਾਈ ਦੇ ਰਿਲੇਟਿਡ ਸੀਗੀ। ਦੇਖੋ, ਮੈਂ ਵੀ ਸਿਲਾਈ ਕਰਦੀ ਹਾਂ, ਮੈਨੂੰ ਵੀ ਐਵੇਂ ਹੁੰਦਾ ਵੀ ਚਲੋ ਮੈਨੂੰ ਵੀ ਕੋਈ ਕੰਮ ਮਿਲੇ ਸਿਲਾਈ ਦਾ, ਹੈ ਨਾ, ਵੱਧ ਤੋਂ ਵੱਧ ਪੈਸਾ ਬਣੇ, ਹੈ ਨਾ। ਇਸੇ ਥਿੰਕਿੰਗ ਦੇ ਨਾਲ ਮੈਨੇ ਪਾਈ ਸੀਗੀ। ਮੈਂ ਕਿਹਾ ਚਲੋ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਮੇਰੇ ਵਲੋਗ ਵਗੈਰਾ ਦੇਖਦੀਆਂ ਨੇ, ਉਹ ਵੀ ਕਾਫੀ ਸਿਲਾਈ ਵਗੈਰਾ ਕਰਦੀਆਂ ਨੇ। ਮੈਂ ਕਿਹਾ ਚਲੋ ਉਹ ਵੀ ਇਸ ਸਕੀਮ ਦਾ ਲਾਭ ਲੈ ਸਕਣਗੀਆਂ ਜਿਹੜੀ ਆਪਣੀ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੈ। ਕਈ ਏਰੀਆ 'ਚ ਸਟਾਰਟ ਜਿਹੜੀ ਹੋ ਗਈ ਹੈ ਤੇ ਕਈ 'ਚ ਸਟਾਰਟ ਹੋਣ ਜਾ ਰਹੀ ਹੈ, ਹੈ ਨਾ। ਮੈਨੇ ਤਾਂ ਹੀ ਪਾਈ ਸੀਗੀ। ਮੈਂ ਕਿਹਾ ਚਲੋ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਵੀ ਆਪਣੇ ਏਰੀਏ ਦੇ ਵਿੱਚ ਪਤਾ ਕਰ ਲੈਣਗੇ, ਹੈ ਨਾ, ਵੀ ਉਹਨਾਂ ਦੇ ਏਰੀਏ 'ਚ ਵੀ ਕਦੋਂ ਸਟਾਰਟ ਹੋ ਰਹੀ ਹੈ ਤੇ ਤਾਂ ਕਿ ਉਹ ਵੀ ਆਪਣੇ ਫਾਰਮ ਵਗੈਰਾ ਚਲੋ ਭਰ ਲੈਣ, ਹੈ ਨਾ। ਤਾਂ ਹੀ ਮੈਨੇ ਪਾਈ ਸੀਗੀ। ਵੈਸੇ ਆਪਣਾ ਦੇਖੋ ਕੋਈ ਵੀ ਐਵੇਂ ਦਾ ਹੈ ਨਹੀਂਗਾ। ਕਈ ਯਾਨੀ ਕਿ ਉਸ 'ਚ ਮੈਨੂੰ ਨਾ ਕਮੈਂਟ ਆਏ ਸੀਗੇ, ਉਹਨਾਂ ਨੂੰ ਵੀ ਇੰਝ ਲੱਗੇ ਵੀ ਮੈਂ ਕੋਈ ਸਕੀਮ ਸਟਾਰਟ ਕਰ ਰਹੀ ਹਾਂ, ਹੈ ਨਾ। ਕਈ ਕਮੈਂਟ ਐਵੇਂ ਦੇ ਆਏ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਸਾਨੂੰ ਵੀ ਕੰਮ ਦਿਓ, ਸਾਨੂੰ ਵੀ ਕੰਮ ਦੀ ਬਹੁਤ ਜ਼ਿਆਦਾ ਲੋੜ ਹੈ। ਮੈਂ ਤਾਂ ਦੇਖੋ ਕੋਈ ਕੰਮ ਦੇ ਨਹੀਂ ਸਕਦੀ ਹੈਗੀ, ਮੈਂ ਤਾਂ ਸਿਰਫ ਤੁਹਾਨੂੰ ਜਾਣਕਾਰੀ ਦੇ ਸਕਦੀ ਹਾਂ ਜਿੰਨੀ ਕੁ ਦੇਖੋ ਮੈਨੂੰ ਨੌਲੇਜ ਹੈਗੀ ਸੀਗੀ, ਮੈਨੂੰ ਜਾਣਕਾਰੀ ਮਿਲੀ ਸੀਗੀ ਵੀ ਆਪਣੀ ਭਗਵੰਤ ਮਾਨ ਸਰਕਾਰ ਹੈ ਨਾ, ਜਿਹੜੀ ਪੰਜਾਬ ਸਰਕਾਰ ਹੈ, ਉਹ ਪਹਿਲ ਸਕੀਮ ਸਟਾਰਟ ਕਰਨ ਜਾ ਰਹੀ ਹੈ। ਤੇ ਉਹੀ ਮੈਂ ਤੁਹਾਨੂੰ ਯਾਨੀ ਕਿ ਦੱਸਿਆ ਸੀਗਾ ਨਾ, ਆਪਣੀ ਵੀਡੀਓ ਰਾਹੀਂ ਦੱਸਿਆ ਸੀਗਾ ਮੈਨੇ, ਜਿਹਦੇ 'ਚ ਕਾਫੀ ਸਾਰੇ ਚਲੋ ਮੈਨੂੰ ਕਮੈਂਟ ਆਏ, ਬਹੁਤ ਭੈਣਾਂ ਮੇਰੇ ਨਾਲ ਜੁੜੀਆਂ ਨੇ, ਹੈ ਨਾ, ਕਾਫੀ ਥਾਵਾਂ ਤੋਂ, ਜਿਹੜੇ ਸ਼ਹਿਰਾਂ ਜਿਹੜੇ ਪਿੰਡਾਂ ਦੇ ਨਾਮ ਮੈਂ ਨਹੀਂ ਜਾਣਦੀ ਸੀਗੀ, ਉੱਥੋਂ ਉੱਥੋਂ ਤੱਕ ਦੇ ਮੈਨੂੰ ਯਾਨੀ ਕਿ ਕਮੈਂਟ ਆਏ ਤੇ ਸੱਚੀ ਬਹੁਤ ਵਧੀਆ ਲੱਗਿਆ। ਰਿਪਲਾਈ ਤਾਂ ਮੈਂ ਇੱਕ ਅੱਧੇ ਜਣੇ ਦਾ ਹੀ ਦੇ ਸਕੀ ਹਾਂ, ਕਿਉਂਕਿ ਰਿਪਲਾਈ ਇੰਨੇ ਸੀਗੇ। ਮੈਂ ਕਿਹਾ ਚਲੋ ਵੀਡੀਓ ਵਿੱਚ, ਵਲੋਗ ਵਿੱਚ ਹੀ ਦੱਸ ਦੇਵਾਂਗੀ ਮੈਂ, ਹੈ ਨਾ। ਤੇ ਕਾਫੀ ਇੱਕ ਕਮੈਂਟ ਇਸ ਟੋਪਿਕ 'ਤੇ ਜ਼ਿਆਦਾ ਸੀਗਾ ਵੀ ਸਾਡੇ ਏਰੀਏ 'ਚ ਕਦੋਂ ਸਟਾਰਟ ਹੋਊਗਾ, ਤੇ ਇੱਕ ਸੀਗਾ ਵੀ ਸਾਨੂੰ ਵੀ ਕੰਮ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਤਾਂ ਦੇਖੋ ਆਪ ਹੀ ਖੁਦ ਹਾਊਸ ਵਾਈਫ ਹਾਂ, ਮੈਂ ਆਪ ਹੀ ਆਪਣਾ ਕੰਮ ਜਿਹੜਾ ਹੈਗਾ ਸਟਿਚਿੰਗ ਦਾ ਕਰਦੀ ਹਾਂ, ਸਿਲਾਈ ਦਾ ਕਰਦੀ ਹਾਂ, ਘਰੇ ਹੀ ਆਪਣਾ ਕੰਮ ਕਰਦੀ ਹੁੰਦੀ ਹਾਂ। ਜਿਹੜੇ ਆਪਣੇ ਦੋ ਤਿੰਨ ਸੂਟ ਲਾ ਲਓ ਦਿਨ ਦੇ ਬਣਾ ਲੈਂਦੀ ਹੁੰਦੀ ਹਾਂ ਮੈਂ। ਇਹਦੇ ਵਿੱਚ ਵੀ ਦੇਖੋ ਬਹੁਤ ਫਾਇਦਾ। ਜ਼ਰੂਰੀ ਨਹੀਂ ਹੈ ਕਿ ਆਪਾਂ ਨੂੰ ਜੇ ਪਹਿਲ ਸਕੀਮ ਹੀ ਜੇ ਸਟਾਰਟ ਹੋਊਗੀ, ਹੈ ਨਾ, ਜਦੋਂ ਸਟਾਰਟ ਹੋਊਗੀ ਆਪਾਂ ਨੇ ਉਹਦੀ ਆਪਣਾ ਕੰਮ ਸਟਾਰਟ ਕਰਨਾ, ਨਹੀਂ ਵੀ ਚਲੋ ਜਦ ਤੱਕ ਆਪਣੇ ਸ਼ਹਿਰ 'ਚ, ਆਪਣੇ ਪਿੰਡ 'ਚ ਨਹੀਂ ਇਹ ਸਕੀਮ ਆਉਂਦੀ ਹੈਗੀ, ਆਪਾਂ ਆਪਣਾ ਕੰਮ ਤੋਰ ਕੇ ਰੱਖੀਏ। ਜਿਹੜਾ ਆਪਾਂ ਨੂੰ ਕੰਮ ਆਉਂਦਾ ਹੈ ਨਾ ਸਿਲਾਈ ਦੇ ਰਿਲੇਟਿਡ, ਹੈ ਨਾ, ਕੁਛ ਵੀ ਕੰਮ ਜਿਹੜਾ ਆਪਾਂ ਕਰਦੇ ਰਹੀਏ, ਹੈ ਨਾ। ਮੈਂ ਵੀ ਦੇਖੋ ਕਰ ਰਹੀ ਹਾਂ ਆਪਣੇ ਸਿਲਾਈ ਦਾ ਕੰਮ।
ਤੇ ਜਦੋਂ ਇਹ ਆਪਣੀ ਸਕੀਮ ਜਿਹੜੀ ਸਟਾਰਟ ਹੋ ਗਈ ਆਪਣੇ ਏਰੀਏ 'ਚ, ਦੇਖੋ ਸਾਡੇ ਵੀ ਨਹੀਂ ਹਾਲੇ ਇੱਧਰ ਹੈਗੀ, ਸੁਨਾਮ 'ਚ ਇੱਧਰ ਵੀ ਨਹੀਂ ਹੈਗੀ, ਤੇ ਜਦੋਂ ਉਹ ਸਟਾਰਟ ਹੋ ਗਈ, ਦੇਖੋ ਮੈਂ ਵੀ ਆਪਣੇ ਫਾਰਮ ਭਰਾਂਗੀ। ਤੇ ਜਦੋਂ ਮੈਨੂੰ ਵੀ ਪਤਾ ਲੱਗ ਗਿਆ ਵੀ ਹਾਂ ਵੀ ਕਿਸ ਕਿਸ ਏਰੀਏ 'ਚ ਫਾਰਮ ਸ਼ੁਰੂ ਹੋ ਗਏ ਨੇ, ਜਦੋਂ ਮੈਨੂੰ ਮਿਲੂਗੀ ਕੋਈ ਜਾਣਕਾਰੀ, ਹੈ ਨਾ, ਮੈਨੂੰ ਕੋਈ ਇਨਫੋਰਮੇਸ਼ਨ ਮਿਲੂਗੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ ਵੀ ਕਦੋਂ ਇਹ ਫਾਰਮ ਭਰੇ ਜਾ ਰਹੇ ਨੇ, ਹੈ ਨਾ, ਸ਼ੁਰੂ ਵੀ ਹੋਣਗੇ, ਹੈ ਨਾ। ਵੈਸੇ ਤਾਂ ਇਸ ਮਹੀਨੇ ਦੇ ਅੰਦਰ ਹੀ ਅੰਦਰ ਹੀ ਕਿਹਾ ਉਹਨਾਂ ਨੇ ਵੀ ਸਟਾਰਟ ਹੋ ਜਾਣਗੇ, ਪਰ ਇੰਝ ਨਹੀਂ ਪਤਾ ਵੀ ਕਿਹੜੇ ਸ਼ਹਿਰ 'ਚ ਪਹਿਲਾਂ ਹੋਣਗੇ ਸਟਾਰਟ, ਕਿਹੜੇ 'ਚ ਨਹੀਂ, ਹੈ ਨਾ। ਇਸ ਕਰਕੇ ਤੇ ਜਦੋਂ ਵੀ ਮੈਨੂੰ ਚਲੋ ਕੋਈ ਵੀ ਅਪਡੇਟ ਮਿਲੂਗੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ। ਤੇ ਲੋ ਜੀ, ਮੈਨੂੰ ਲੱਗਦਾ ਮੇਰੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਂ ਜੁੜੀਆਂ ਨੇ, ਉਹਨਾਂ ਨੂੰ ਸ਼ਾਇਦ ਜਵਾਬ ਮਿਲ ਗਿਆ ਹੋਣਾ ਵੀ ਮੈਂ ਕੋਈ ਚਲੋ ਉਹ ਹੈ ਨਹੀਂ ਗੀ ਕੰਮ ਦੇਣ ਵਾਲੀ। ਮੈਂ ਤਾਂ ਆਪ ਖੁਦ ਕੰਮ ਰੱਬ ਤੋਂ ਮੰਗਦੀ ਹਾਂ ਵੀ ਮੈਨੂੰ ਸੂਟ ਵਗੈਰਾ ਆਉਣ, ਮੈਂ ਦੋ ਪੈਸੇ ਕਮਾਵਾਂ, ਹੈ ਨਾ, ਆਪਣੇ ਘਰ ਦਾ ਖਰਚਾ ਚਲਾਵਾਂ। ਤੇ ਰੱਬ ਦੀ ਕਿਰਪਾ ਨਾਲ ਵਧੀਆ ਚਲੋ ਮੇਰੇ ਕੋਲੇ ਕੰਮ ਹੈਗਾ, ਸਿਲਾਈ ਵਗੈਰਾ ਵਧੀਆ ਕਰ ਦਿੰਦੀ ਹਾਂ ਮੈਂ, ਯਾਨੀ ਕਿ ਕਾਫੀ ਸੂਟ ਵਗੈਰਾ ਚਲੋ ਆ ਜਾਂਦੇ ਨੇ, ਸਟਿਚ ਕਰ ਲੈਂਦੀ ਹਾਂ, ਦੋ ਤਿੰਨ ਚਾਰ ਵੀ ਕਰ ਲੈਂਦੀ ਹੁੰਦੀ ਹਾਂ ਕਈ ਵਾਰੀ ਤਾਂ, ਅਗਰ ਜੇ ਟਾਈਮ ਮਿਲੇ, ਹੈ ਨਾ। ਇਹਦੇ ਨਾਲ ਵੀ ਕਾਫੀ ਪੈਸਾ ਆਪਾਂ ਘਰੇ ਕਮਾ ਸਕਦੇ ਹਾਂ ਸੂਟ ਬਣਾ ਕੇ। ਸਿੰਪਲ ਸੂਟ ਦੀ ਸਿਲਾਈ ਵੀ ਦੇਖੋ 150 ਤਾਂ ਘੱਟ ਕਿਤੇ ਮੈਂ ਕਹਿੰਦੀ ਹਾਂ ਹੈ ਨਹੀਂ ਗੀ, ਵੱਧ ਤਾਂ ਹੈਗੀ, ਮੈਂ ਘੱਟੋ ਘੱਟ ਕਿਹਾ। ਜਿਹੜੇ ਆਪਣੇ ਪਿੰਡਾਂ 'ਚ ਹੁੰਦੇ ਨੇ, ਕਈ ਸਿਲਾਈ ਨਹੀਂ ਦਿੰਦੇ ਹੈਗੇ, ਹੈ ਨਾ, ਉਹਨਾਂ ਦੀ ਗੱਲ ਕਰ ਰਹੀ ਹਾਂ। ਪਰ ਸ਼ਹਿਰਾਂ 'ਚ ਤਾਂ ਬਹੁਤ ਜ਼ਿਆਦਾ ਸਿਲਾਈ ਹੈ ਸੂਟ ਦੀ, ਹੈ ਨਾ। ਸੂਟ ਦੀ ਆਪਣਾ ਕੰਮ ਕਰਨ ਦੀ, ਸੱਚੀ ਆਪਣੇ ਕੰਮ ਕਰਨ ਵਰਗੀ ਰੀਸ ਨਹੀਂ ਹੈਗੀ, ਜਿਹੜਾ ਆਪਾਂ ਆਪਣਾ ਹੱਥ ਦਾ ਕੰਮ ਕਰਦੇ ਹਾਂ, ਹੈ ਨਾ, ਕਿਸੇ ਦੇ ਥੱਲੇ ਨਹੀਂ ਆਪਾਂ ਕਰਦੇ ਹੈਗੇ। ਇਸ ਕਰਕੇ, ਹੈ ਨਾ, ਇਹ ਕੰਮ ਤਾਂ ਸਾਰਿਆਂ ਨਾਲ ਵਧੀਆ ਕੰਮ ਹੈ ਸਿਲਾਈ ਵਾਲਾ, ਹੈ ਨਾ। ਤੇ ਇੱਥੇ ਦੇਖੋ ਮੈਂ ਵੀ ਹੁਣ ਦੇਖੋ ਆਪਣੇ ਘਰ ਦੇ ਕੰਮ ਕਰਕੇ ਤੇ ਆਪਣੇ ਜਦੋਂ ਟਾਈਮ ਮਿਲਿਆ ਮੈਂ ਆਪਣਾ ਸਟਿਚ ਕਰ ਰਹੀ ਹਾਂ, ਸੂਟ ਕਟਿੰਗ ਕਰ ਰਹੀ ਹਾਂ, ਨਾਲੇ ਆਪਣਾ ਵਲੋਗ ਸਟਾਰਟ ਕਰ ਰਹੀ ਹਾਂ, YouTube ਨੂੰ ਆਪਣਾ ਟਾਈਮ ਦੇ ਰਹੀ ਹਾਂ, ਹੈ ਨਾ। ਤੇ ਇਹਦੇ ਵਿੱਚ ਵੀ ਆਪਾਂ ਸਿਲਾਈ ਦੇ ਵਿੱਚ ਵੀ ਕਾਫੀ ਪੈਸਾ ਮੈਂ ਕਮਾ ਲੈਂਦੀ ਹਾਂ, ਤੁਸੀਂ ਵੀ ਕਮਾਉਂਦੇ, ਜਿਹੜੀ ਮੇਰੀ ਭੈਣਾਂ ਸਿਲਾਈ ਕਰਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੀ ਨਹੀਂ ਕਰਦੀਆਂ ਹੈਗੀਆਂ ਉਹ ਵੀ ਥੋੜ੍ਹਾ ਬਹੁਤ ਆਪਣਾ ਕੰਮ ਸਟਾਰਟ ਕਰ ਲਓ ਤੁਸੀਂ, ਜ਼ਿਆਦਾ ਨਹੀਂ, ਪਹਿਲਾਂ ਥੋੜ੍ਹੇ ਥੋੜ੍ਹੇ ਸ਼ੁਰੂ ਕਰ ਲਓ, ਜਿਵੇਂ ਪਹਿਲਾਂ ਬੱਚਿਆਂ ਦੇ ਕੱਪੜੇ ਬਣਾਉਣੇ ਸਟਾਰਟ ਕਰ ਲਓ, ਹੈ ਨਾ। ਤੇ ਮੈਂ ਵੀ ਦੇਖੋ ਇੱਥੇ, ਹੈ ਨਾ, ਕਿਸੇ ਤੋਂ 250 ਰੁਪਏ ਵੀ ਲੈ ਲੈਂਦੀ ਹਾਂ ਸਿੰਪਲ ਸੂਟ ਦਾ, ਕਿਸੇ ਤੋਂ 300 ਵੀ ਲੈ ਲੈਂਦੀ ਹਾਂ। ਇੱਕ ਦਿਨ 'ਚ ਮੈਂ ਅਗਰ ਜੇ ਇੱਕ ਦੋ ਸੂਟ ਕੱਢਦੇ, ਤੁਸੀਂ ਆਪਣੇ ਹਿਸਾਬ ਲਾ ਲਓ ਵੀ ਮੈਂ ਮਹੀਨੇ ਦੇ ਯਾਨੀ ਕਿ ਕਿੰਨਾ ਕੁ ਆਪਾਂ ਕਮਾ ਲੈਂਦੇ। ਜ਼ਿਆਦਾ ਨਹੀਂ ਤਾਂ ਦੇਖੋ 10-12 ਹਜ਼ਾਰ ਤਾਂ ਕਿਤੇ ਗਿਆ ਨਹੀਂ ਹੈਗਾ, ਹੈ ਨਾ। ਬਸ ਘਰੇ ਨਾਲੇ ਆਪਾਂ ਆਪਣਾ ਕੰਮ ਕਰਦੇ ਹਾਂ, ਬੱਚਿਆਂ ਨੂੰ ਸਾਂਭਦੇ ਹਾਂ, ਘਰ ਸਾਂਭਦੇ ਹਾਂ, ਠੀਕ ਹੈ ਜੀ, ਤੇ ਨਾਲੇ ਆਪਣੇ ਸਿਲਾਈ ਦਾ ਕੰਮ ਹੋ ਜਾਂਦਾ, ਦੋ ਪੈਸੇ ਜੁੜ ਜਾਂਦੇ ਨੇ, ਠੀਕ ਹੈ ਜੀ। ਇੱਥੇ ਵੈਸੇ ਸੂਟ ਕਟਿੰਗ ਕਰਨ ਤੋਂ ਬਾਅਦ ਆ ਗਈ ਸੀਗੀ ਮੈਂ ਕਿਚਨ ਦੇ ਵਿੱਚ। ਇੱਥੇ ਮੈਂ ਅੱਜ ਬਣਾਉਣੇ ਸੀਗੇ ਆਲੂ, ਆਲੂ ਬਣਾਉਣੇ ਸੀਗੇ, ਆਲੂ ਦੀ ਸਬਜ਼ੀ ਬਣਾਉਣੀ ਸੀਗੀ ਭੰਡਾਰੇ ਵਾਲੀ, ਜਿਵੇਂ ਭੰਡਾਰੇ ਵਾਲੀ ਹੁੰਦੀ ਹੈ ਨਾ। ਅੱਜ ਮਨ ਕਰਿਆ, ਮੈਂ ਕਿਹਾ ਕਿਉਂ ਨਾ ਆਪਾਂ ਆਲੂ ਪੂਰੀ ਬਣਾਈਏ, ਹੈ ਨਾ। ਵੈਸੇ ਤਾਂ ਛੋਲੇ ਹੁੰਦੇ ਨੇ, ਆਲੂ ਛੋਲੇ, ਪਰ ਪੂਰੀਆਂ ਵੀ ਵਧੀਆ ਲੱਗਦੀਆਂ ਨੇ ਆਲੂ ਦੀ ਸਬਜ਼ੀ ਨਾਲ। ਮੈਂ ਕਿਹਾ ਚਲੋ ਆਲੂ ਬਣਾਉਂਦੇ ਹਾਂ ਆਪਾਂ ਉਬਲੇ ਹੋਏ ਭੰਡਾਰੇ ਜਿਵੇਂ ਹੁੰਦੇ ਨੇ, ਤੇ ਉਹਦੇ ਲਈ ਵੈਸੇ ਮੈਂ ਆਲੂ ਉਬਾਲ ਲਏ ਸੀਗੇ।
ਆਲੂ ਉਬਾਲ ਕੇ ਬਸ ਤੇਲ ਗਰਮ ਕਰਕੇ ਉਹਦੇ 'ਚ ਆਪਾਂ ਨੇ ਪਾਤਾ ਸੀਗਾ ਜੀਰਾ, ਲਸਣ ਦਾ ਪੇਸਟ ਬਣਾ ਬਣਾ ਕੇ ਨਾ ਕੁੱਟ ਕੇ ਉਹ ਪਾਇਆ ਸੀਗਾ ਅਤੇ ਦੋ ਤਿੰਨ ਲਾਲ ਮਿਰਚਾਂ ਪਾਤੀਆਂ ਸੀਗੀਆਂ, ਜਿਹਦੇ ਨਾਲ ਟੇਸਟ ਸੱਚੀ ਬਾਹਲਾ ਵਧੀਆ ਬਣਿਆ ਸੀਗਾ, ਬਹੁਤ ਜ਼ਿਆਦਾ ਸਵਾਦ ਬਣੀ ਸੀਗੀ ਸਬਜ਼ੀ। ਅਤੇ ਬਸ ਜਦੋਂ ਇਹ ਆਪਣੇ ਬਰਾਊਨ ਹੋ ਗਏ ਸੀਗੇ, ਆਪਾਂ ਨੇ ਪਾਤਾ ਸੀਗਾ ਨੂਣ, ਮਿਰਚ, ਹਲਦੀ, ਥੋੜ੍ਹੀ ਜਿਹੀ ਆਪਾਂ ਨੇ ਪਾਈ ਸੀਗੀ ਇਹਦੇ 'ਚ ਦੇਗੀ ਮਿਰਚ ਅਤੇ ਥੋੜ੍ਹਾ ਜਿਹਾ ਕੁ ਪਾਤਾ ਸੀਗਾ ਮੈਨੇ ਇਹਦੇ 'ਚ ਗਰਮ ਮਸਾਲਾ, ਜਿਹਦੇ ਨਾਲ ਯਾਨੀ ਕਿ ਟੇਸਟ ਕਾਫੀ ਸਵਾਦ ਆਇਆ ਸੀਗਾ ਅਤੇ ਦੇਗੀ ਮਿਰਚ ਪਾਉਣ ਨਾਲ ਇਹਦਾ ਕਲਰ ਕਾਫੀ ਵਧੀਆ ਆਇਆ ਸੀਗਾ। ਕਿਉਂਕਿ ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਹੋਵੇ ਹੈ ਨਾ, ਖਾਣੇ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਅਤੇ ਲਓ ਜੀ, ਇਹਦੇ 'ਚ ਆਪਾਂ ਫਿਰ ਜਦੋਂ ਤੇਲ ਸੈਪਰੇਟ ਹੋ ਗਿਆ ਸੀਗਾ, ਆਪਾਂ ਨੇ ਇਹਦੇ 'ਚ ਆਲੂ ਪਾਤੇ ਸੀਗੇ ਉਬਲੇ ਹੋਏ, ਹੈ ਨਾ। ਟਮਾਟਰ ਵੀ ਪਾਇਆ ਸੀਗਾ ਆਪਾਂ ਨੇ ਇਹਦੇ 'ਚ, ਪਿਆਜ਼ ਨਹੀਂ ਆਪਾਂ ਨੇ ਇਹਦੇ 'ਚ ਪਾਇਆ ਹੈਗਾ ਬਿਲਕੁਲ ਵੀ, ਕਿਉਂਕਿ ਪਿਆਜ਼ ਇੱਕ ਤਾਂ ਦੇਖੋ ਬਰਾਊਨ ਹੋਣੇ 'ਚ ਟਾਈਮ ਲਾਉਂਦੇ ਨੇ, ਪਰ ਜਿਹੜਾ ਲਸਣਾਂ ਦਾ ਜਿਹੜਾ ਪੇਸਟ ਸੀਗਾ ਪਿਆਜ਼ ਦੀ ਥਾਂ ਪਾਇਆ ਸੀਗਾ, ਉਹਦਾ ਟੇਸਟ ਅਲੱਗ ਹੀ ਆਉਂਦਾ ਸੀਗਾ ਜਦੋਂ ਆਪਾਂ ਸਬਜ਼ੀ ਖਾਂਦੇ ਹਾਂ, ਹੈ ਨਾ। ਅਤੇ ਤੁਸੀਂ ਵੀ ਮੇਰੇ ਕਹੇ ਤੋਂ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਣਾ, ਭੰਡਾਰੇ ਵਾਲੀ ਸਬਜ਼ੀ ਜਿਵੇਂ ਹੁੰਦੀ ਹੈ, ਜਿਵੇਂ ਆਪਾਂ ਭੰਡਾਰੇ 'ਚ ਐਨ ਚਸਕੇ ਜਿਹੇ ਲੈ ਕੇ ਖਾਂਦੇ ਹਾਂ। ਅਤੇ ਲਓ ਜੀ, ਬਸ ਇਹਦੇ 'ਚ ਆਪਾਂ ਹੁਣ ਪਾ ਦੇਵਾਂਗੇ ਥੋੜ੍ਹਾ ਜਿਹਾ ਕੁ ਪਾਣੀ, ਬਿਲਕੁਲ ਹੀ ਥੋੜ੍ਹਾ ਜਿਹਾ ਕੁ ਪਾਵਾਂਗੇ, ਕਿਉਂਕਿ ਆਪਾਂ ਨੇ ਇਹ ਗਰੇਵੀ ਜਿਹੀ ਵਾਲੀ ਬਣਾਉਣੀ ਹੈ ਨਾ, ਤਰੀ ਵਾਲੀ ਨਹੀਂ ਬਣਾਉਣੀ, ਪਤਲੀ ਤਰੀ ਵਾਲੀ ਬਣਾਉਣੀ ਨਹੀਂ ਹੈਗੀ। ਅਤੇ ਠੀਕ ਹੈ ਜੀ, ਲਓ ਜੀ, ਆਪਣੀ ਇੱਥੇ ਬਣ ਗਈ ਹੈ ਤੇ ਰੱਖੀ ਗਈ ਆਪਣੀ ਸਬਜ਼ੀ ਅਤੇ ਬਸ 5 ਮਿੰਟਾਂ 'ਚ ਇਹ ਤਿਆਰ ਹੋ ਜਾਂਦੀ ਹੈ। ਬਸ ਦੋ ਤਿੰਨ ਉਬਾਲੀ ਆਈ, ਚਲੋ ਜੀ, ਆਪਣੀ ਸਬਜ਼ੀ ਤਿਆਰ ਆ। ਦੇਖੋ ਕਿੰਨਾ ਸੋਹਣਾ ਕਲਰ, ਕਿੰਨਾ ਸੋਹਣਾ, ਕਿੰਨਾ ਵਧੀਆ ਟੇਸਟ ਆਇਆ ਸੀਗਾ ਇਸ ਸਬਜ਼ੀ ਦਾ। ਅਤੇ ਇੱਥੇ ਵੈਸੇ ਮੈਂ ਨਾਲ ਦੀ ਨਾਲ ਹੁਣ ਪੂਰੀਆਂ ਵੀ ਲੱਗ ਗਈਆਂ ਬਣਾਉਣ। ਠੀਕ ਹੈ ਜੀ, ਗਰਮਾ ਗਰਮ ਹੁਣ ਬੱਚਿਆਂ ਨੂੰ ਦਿੰਦੀ ਹਾਂ ਪੂਰੀਆਂ। ਅਤੇ ਇਸੇ ਦੇ ਨਾਲ ਆਪਾਂ ਕਰਦੇ ਹਾਂ ਅੱਜ ਦੇ ਵਲੋਗ the and. ਤੇ ਕਿਵੇਂ ਦੀ ਲੱਗੀ ਹੈ ਪਲੀਜ਼ ਵੀਡੀਓ, ਵਲੋਗ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਉਂਦੇ ਹੋ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।